ਹੈਲੋ ਦੋਸਤੋ, ਕਿਵੇਂ ਹੋ ਤੁਸੀਂ? ਮੈਨੂੰ ਉਮੀਦ ਹੈ ਕਿ ਤੁਸੀਂ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਇਸ ਨਵੇਂ ਵਲੌਗ 'ਚ। ਅੱਜ ਮੈਂ ਦਾਦੀ ਮਾਂ ਦੇ ਪਿੰਡ ਆਇਆ ਹਾਂ। ਪਿੰਡ ਦਾ ਨਾਮ ਜੋਗਾ ਹੈ। ਇਹ ਮਾਨਸਾ ਜ਼ਿਲ੍ਹੇ ਵਿੱਚ ਆਉਂਦਾ ਹੈ। ਜਿਵੇਂ ਕਿ ਤੁਸੀਂ ਵੀਡੀਓ ਦੇਖ ਕੇ ਸਮਝ ਗਏ ਹੋਵੋਗੇ ਕਿ ਜਦੋਂ ਲੜਕਾ ਪੈਦਾ ਹੁੰਦਾ ਹੈ ਤਾਂ ਉਸ ਦੀ ਖੁਸ਼ੀ ਵਿੱਚ ਨਿੰਮ ਵਧਾਈ ਦੀ ਰਸਮ ਕੀਤੀ ਜਾਂਦੀ ਹੈ। ਇਹਨਾਂ ਨੇ ਸਾਨੂੰ ਵੀ ਇਸ ਰਸਮ ਵਿੱਚ ਇਨਵਾਈਟ ਕੀਤਾ ਸੀ। ਮੈਂ ਸੋਚਿਆ ਕਿ ਮੈਂ ਇਹ ਰਸਮ ਤੁਹਾਨੂੰ ਦਿਖਾਵਾਂ, ਕਿਉਂਕਿ ਇਹ ਪੰਜਾਬ ਸੱਭਿਆਚਾਰ ਦਾ ਇੱਕ ਹਿੱਸਾ ਹੈ। ਪੈਦਾ ਹੋਣ ਵਾਲੇ ਬੱਚੇ ਦੀਆਂ ਬੂਆ ਜਾਂ ਭੈਣਾਂ ਨਿੰਮ ਬੰਨ੍ਹਦੀਆਂ ਹਨ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਕੇ ਉਹਨਾਂ ਨੂੰ ਸ਼ਗਨ ਦਿੱਤਾ ਜਾਂਦਾ ਹੈ। ਇਹ ਮੇਰੇ ਦਾਦੀ ਜੀ ਦੇ ਛੋਟੀ ਭੈਣ ਨੇ। ਇਹਨਾਂ ਦੀ ਸ਼ਕਲ ਮੇਰੀ ਦਾਦੀ ਜੀ ਨਾਲ ਮਿਲਦੀ ਹੈ, ਜਿਸ ਕਰਕੇ ਮੈਂ ਇਹਨਾਂ ਨੂੰ ਡਬਲ ਬੈਟਰੀ ਕਹਿੰਦਾ ਹਾਂ। ਮੈਂ ਇਹਨਾਂ ਨੂੰ ਬਹੁਤ ਪਿਆਰ ਕਰਦਾ ਹਾਂ। ਇਹ ਨਿੰਮ ਖੁਸ਼ੀ ਵਿੱਚ ਸਭ ਚਾਚੇ ਤਾਏ ਆਪਣੇ ਘਰਾਂ ਦੇ ਅੱਗੇ ਬੰਨ੍ਹਦੇ ਹਨ।
ਹਾਂਜੀ, ਅੱਛਾ। ਖਾ ਰਹੀ ਖਾਓ।
ਤਾਂ ਦੋਸਤੋ, ਆਹ ਦੇਖੋ ਪਿੰਡ ਦੀਆਂ ਗਲੀਆਂ। ਅਸੀਂ ਬਹੁਤ ਮਜ਼ੇ ਕੀਤੇ ਤੇ ਪਿੰਡ ਦੀਆਂ ਗਲੀਆਂ ਵਿੱਚ ਖੂਬ ਘੁੰਮਿਆ।
ਬਸ ਹੋ ਹੋ ਗਈ ਬੇਟਾ, ਹੋ ਗਈ। ਹੋ ਗਈ।
ਦੋਸਤੋ, ਇਹ ਰਸਮ ਸਿਰਫ ਤੁਹਾਨੂੰ ਪਿੰਡਾਂ ਵਿੱਚ ਹੀ ਦੇਖਣ ਨੂੰ ਮਿਲੇਗੀ। ਇਸ ਵਿੱਚ ਘਰ ਦਾ ਮਾਲਕ ਲਾਗੀ ਨੂੰ ਕਣਕ ਦਿੰਦਾ ਹੈ।
ਹੋ ਗਈ ਫੋਟੋ ਬੇਟਾ, ਹੋ ਗਈ, ਹੋ ਗਈ, ਹੋ ਗਈ।
ਬਾਏ ਬਾਏ ਦੋਸਤੋ, ਤਾਂ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵਲੌਗ 'ਚ। ਤੋ ਗਾਇਜ਼, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Bye bye.